ਇੱਕ ਕੰਮ ਕੀਤਾ, ਛੋਟਾ ਜਿਹੀ ਗੱਲ ਹੈ, ਇੱਕ ਸਾਈਨ ਹੀ ਕਰਨੇ ਸੀ। ਆ ਜਿਹੜੇ ਆਪਣੇ ਆਪ ਨੂੰ ਵੱਡੇ ਪੰਥਕ ਲੀਡਰ ਕਹਾਉਂਦੇ ਸੀ, ਇਹਨਾਂ ਤੋਂ ਇਹ ਨਹੀਂ ਹੋਇਆ। ਗੁਰੂ ਸਾਹਿਬ ਦੀ ਜਿਹੜੀ ਸਵਾਰੀ ਹੈ, ਗੁਰੂ ਮਹਾਰਾਜ ਦੀ ਸਵਾਰੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਉਹ ਜਿਹੜੀ ਪਾਲਕੀ ਦੇ ਵਿੱਚ ਆਪਾਂ ਲੈ ਕੇ ਜਾਂਦੇ ਆ ਕਿਤੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ ਹੈ, ਆਪਾਂ ਗੁਰਦੁਆਰਾ ਸਾਹਿਬ ਚੋਂ ਲੈ ਕੇ ਜਾਂਦੇ ਹਾਂ ਮਾਨ ਸਤਿਕਾਰ ਨਾਲ, ਪਾਲਕੀ ਦੇ ਵਿੱਚ ਗੁਰੂ ਸਾਹਿਬ ਦੀ ਬੀੜ ਰੱਖੀ ਹੁੰਦੀ ਹੈ, ਜਾਂ ਫਿਰ ਕੋਈ ਜੇ ਗੀਤਾ ਉਹ ਜਿਹੜੀ ਵੈਨ ਦੇ ਵਿੱਚ ਲੈ ਕੇ ਜਾਂਦੇ ਆ, ਜਾਂ ਕੁਰਾਨ ਸ਼ਰੀਫ ਜੇ ਕਿਤੇ ਲੈ ਕੇ ਜਾਣ, ਉਹਨਾਂ ਗੱਡੀਆਂ ਦਾ ਟੈਕਸ ਮਾਫ ਕਰਨਾ ਸੀ। ਮੈਨੂੰ ਕਿ ਕੋਈ ਗੁਰਸਿੱਖ ਆਇਆ, ਕਹਿੰਦਾ ਜੀ ਐਡਾ ਕੰਮ ਹੈ। ਮੈਂ ਕਿਹਾ ਅਫਸਰ ਬੁਲਾਏ, ਇਹ ਕੀ ਕੰਮ ਹੈ? ਮੈਂ ਕਿਹਾ ਕਰ ਦਿਓ। ਉਹ ਕਹਿੰਦੇ ਜੀ ਐਂ ਹੋ ਜਾਂਦਾ ਇਹਦੇ ਨਾਲ। ਮੈਂ ਕਿਹਾ ਕੁਛ ਨਹੀਂ ਹੁੰਦਾ। ਕਹਿੰਦੇ ਜੀ ਬਾਅਦ ਚ ਫਿਰ ਇਹ ਉਹ ਤੋਂ ਬਾਅਦ ਇਹ ਇਸੇ ਵਹੀਕਲ ਨੂੰ ਕਮਰਸ਼ੀਅਲ ਵਰਤੇ। ਮੈਂ ਨੋ, ਜਿਹੜੀ ਗੱਡੀ ਦੇ ਵਿੱਚ, ਜਿਹੜੀ ਪਾਲਕੀ ਦੇ ਵਿੱਚ ਗੁਰੂ ਸਾਹਿਬ ਜੀ ਇੱਕ ਵਾਰੀ ਸਵਾਰ ਹੋ ਕੇ ਚਲੇ ਗਏ, ਆਪਾਂ ਉਸ ਗੱਡੀ 'ਚ ਬਾਅਦ 'ਚ ਸਵਾਰੀਆਂ ਨਹੀਂ ਢੋਂਦੇ। ਆਪਾਂ ਤਾਂ ਉਸ ਗੱਡੀ ਦੀ ਪੂਜਾ ਕਰਨ ਲੱਗ ਜਾਂਦੇ ਵੀ ਇਹਦੇ 'ਚ ਗੁਰੂ ਸਾਹਿਬ ਖੁਦ ਬੈਠੇ ਸੀ ਇਸ ਗੱਡੀ 'ਚ। ਮੈਂ ਕਿਹਾ ਮਾਫ ਕਰੋ ਸਾਰਾ ਟੈਕਸ, ਸਾਰਾ ਟੈਕਸ ਮਾਫ ਕਰਤਾ ਜੀ ਸਾਰੀਆਂ ਗੱਡੀਆਂ ਦਾ। ਉਹਦੇ ਨਾਲ ਕੋਈ 5-10 ਲੱਖ ਦੀ ਗੱਲ ਹੁੰਦੀ ਹੈ। ਇਹ ਕੋਈ ਗੁਰੂ ਸਾਹਿਬ ਦੇ ਨਾਮ ਤੇ ਜਿਹਦੇ ਤੋਂ ਆਪਾਂ ਮੰਗਦੇ ਹਾਂ ਹਰ ਰੋਜ਼, ਉਹਨਾਂ ਵਾਸਤੇ ਇੰਨਾ ਕੁ ਨਹੀਂ ਕਰ ਸਕਦੇ?